ਮੇਰਾ ਨਾਮ ਜਸ਼ਨ ਕੁਮਾਰ ਆ ਮੈਨੂੰ ਆਰਓ ਲਗਾਇਆ ਗਿਆ 12 ਨੰਬਰ ਬੂਥ ਦਾ ਮੇਰੇ ਕੋ 11 ਪਿੰਡ ਨੇ ਜਿਹੜੀ ਲਿਸਟ 'ਚ ਹੈਗਾ ਬਲਗਨ ਕਮਾਲਪੁਰ ਅਫਗਾਨਾ ਹਰਦੋਸ਼ਨੀ ਅਲਰਟ ਪਿੰਡੀ ਬਾਉਪੁਰ ਅਫਗਾਨਾ ਅਲੋਣਾ ਮਕੰਦਪੁਰ ਸਿੰਘਵਾਲ ਚੱਗੂਵਾਲ ਹਸਨਪੁਰ ਪੋਰਵਾਲ ਅਰੰਗੋ ਸੁਰੱਖਿਆ ਦੇ ਪ੍ਰਬੰਧ ਪੂਰੇ ਨੇ ਜਿਹੜੀ ਟੀਮਾਂ ਨੇ ਪੁਲਿਸ ਸਪੋਰਟਸ ਨਾਲ ਸਾਰੀਆਂ ਲੱਗੀਆਂ ਹੋਈਆਂ ਨੇ ਤੇ ਜਿਹੜੇ ਬੰਦੇ ਨੇ ਹਜੇ 11 ਵਜੇ ਦੀ ਐਂਟਰੀ ਹੋ ਗਈ 3 ਵਜੇ ਤੱਕ ਦਾ ਸਮਾਂ ਆ ਅੰਦਰ ਆਉਂਦਾ 3 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਅੰਦਰ ਐਂਟਰ ਹੋ ਗਿਆ ਉਹਨਾਂ ਦੇ ਆਪਾਂ ਨਾਮੀਨੇਸ਼ਨ ਜ਼ਰੂਰ ਲਵੋ ਕੀ ਅਪੀਲ ਹੈ ਜੀ ਮੇਰੇ ਵੱਲੋਂ ਜਿਹੜੇ ਟੈਂਡਰ ਉਮੀਦਵਾਰਾਂ ਨੂੰ ਅਪੀਲ ਹੈ ਕਿ ਆਪਣਾ ਆਂਦੇ ਟੋਕਨ ਨੰਬਰ ਲਵੋ ਲਾਈਨ 'ਚ ਲੱਗੋ ਆਪਣੀ ਵਾਰੀ ਸਰ ਅੰਦਰ ਆਓ ਫਰਕਮ ਪੰਜਾਬ ਕੋਈ ਭੀੜ ਨਾ ਮਚਾਓ ਜਿਹੜੇ ਬੰਦੇ 3 ਵਜੇ ਤੋਂ ਪਹਿਲਾਂ ਬਲੰਦਰ ਐਂਟਰ ਹੋ ਜਾਂਦੇ ਨੇ ਹਰ ਇੱਕ ਦਾ ਨਾਮੀਨੇਸ਼ਨ ਜ਼ਰੂਰ ਲਿਆ ਜਾਵੇਗਾ ਠੀਕ ਹੈ ਮੇਰਾ ਨਾਮ ਵਿਕਰਮਜੀਤ ਸਿੰਘ ਹੈ ਮੈਂ ਇਥੇ ਰਟਨਿੰਗ ਅਫਸਰ ਹਾਂ ਬੂਤ ਆਪਣੇ ਕਲਸਟਰ 11 ਦਾ ਤੇ ਇਹ ਮੈਰੀਟੋਰੀਅ ਸਕੂਲ ਹੈ ਜਿੱਥੇ ਨਾਮੀਨੇਸ਼ਨ ਪੇਪਰ ਜਮ੍ਹਾਂ ਕਰਵਾ ਰਹੇ ਨੇ ਸਾਰੇ ਆਪਣੇ ਕੈਂਡੀਡੇਟ ਇੱਥੇ ਟੋਟਲ 11 ਨੋ ਨੋ ਆਰੋਸ ਬੈਠੇ ਹੋਏ ਨੇ ਜਿਹੜੇ ਟੋਟਲ 178 ਪਿੰਡਾਂ ਦੇ ਨਾਮੀਨੇਸ਼ਨ ਪੇਪਰ ਲੈਣਗੇ ਤੇ ਕਿਦਾਂ ਮੇਰੇ ਕੋਲੋਂ 11 ਪਿੰਡ ਨੇ ਤੇ ਉਹਨਾਂ ਦੇ ਅਸੀਂ ਅੱਜ 11 ਵਜੇ ਤੋਂ ਲੈ ਕੇ 3 ਵਜੇ ਤੱਕ ਨਾਮੀਨੇਸ਼ਨ ਪੇਪਰ ਪ੍ਰਾਪਤ ਕਰਾਂਗੇ ਅੰਦਰ ਦਾ ਦੇਖਿਆ ਜਾਏ ਤੇ ਸਿਰਫ ਕੀ ਕੀ ਪ੍ਰਬੰਧ ਕੀਤੇ ਗਏ ਸਾਰੇ ਪ੍ਰਬੰਧ ਨੇ ਜੀ ਦੇਖੋ ਜਿਹੜਾ ਬੰਦਾ ਆਏਗਾ ਆਪਣੇ ਲੜੀਵਾਰ ਇੱਕ ਇੱਕ ਕਰਕੇ ਆਪਣੇ ਨਾਮੀਨੇਸ਼ਨ ਪੇਪਰ ਦੇਣਗੇ ਸਾਰੇ ਜਾਣੇ ਤੇ 3 ਵਜੇ ਤੋਂ ਪਹਿਲਾਂ ਜਿਹੜਾ ਵੀ ਬੰਦਾ ਆ ਜਾਏਗਾ ਉਹ ਪਨਾਮ ਨਾਮਸ਼ੇਪਰ ਦੇ ਸਕਦਾ ਸਿਰਫ ਉਮੀਦਵਾਰੀ ਅੰਦਰ ਉਮੀਦਵਾਰ ਨਾਲ ਉਹਨਾਂ ਦੇ ਲੈ ਕੇ ਆ ਸਕਦਾ ਤਜਵੀਜ਼ ਕਰਤਾ ਤੇ ਜਿਹੜੇ ਆਪਣੇ ਸਮਰਥਕ ਨੇ ਉਹ ਨਾਲ ਸਕੈਂਡਰ ਲੈ ਕੇ ਰੱਖਿਆ ਕਾਰਜਕੀਤੀ ਵੀ ਚੱਲ ਜਿਆ ਗਿਆ ਲੋੜਿੰਦੇ ਦਾ ਸਾਰਿਆਂ ਨੂੰ ਪਤਾ ਦੱਸੇ ਹੋਏ ਨੇ ਪਹਿਲਾਂ ਪੁੱਛ ਕੇ ਗਏ ਹੋਏ ਨੇ ਹੋਰ ਨਾਮਿਨੇਸ਼ਨ ਫਾਰਮ ਚਾਹੀਦਾ ਅਨੁਲਾਗ ਚਾਹੀਦਾ ਨਾਲ ਜਿਹੜੇ ਵੀ ਲੋੜਿੰਦੇ ਦਸਤਾਵੇਜ਼ ਨੇ ਉਹ ਦੱਸੇ ਹੋਏ ਸਾਰਿਆਂ ਨੂੰ ਉਹ ਲੈ ਕੇ ਆਣਗੇ ਕਿਨੇ ਤੱਕ ਸਮਾਂ ਹੈ ਇਹ 3 ਵਜੇ ਤੱਕ ਦਾ 11 ਵਜੇ ਤੋਂ ਲੈ ਕੇ 3 ਵਜੇ ਅੱਜ लास्ट ਹੈ ਭੀੜ ਕਾਫੀ ਹੋ ਗਈ ਹੈ ਲੱਗਦਾ 3 ਵਜੇ ਤੱਕ ਟੁਗ ਜੇਗਾ ਕੋਈ ਗੱਲ ਨਹੀਂ ਜਿਹੜਾ ਵੀ ਆਪਣੀ ਇਸ ਪਰਮਿਟ ਦੇ ਅੰਡਰ ਆ ਜਾਏਗਾ 3 ਵਜੇ ਤੱਕ ਔਰ ਨਾਮਨੇਚਰ ਪੇਪਰ ਲੈ ਜਾਵੇਗਾ ਐਂਟਰ ਹੋ ਗਿਆ ਬਿਲਕੁਲ ਬਿਲਕੁਲ ਦੇਰ ਮੈਂ ਉਚਿਤ ਅਧਿਕਾਰੀਆਂ ਅਧਿਕਾਰਤਾ ਨੇ 3 ਵਜੇ ਤੱਕ ਜਿਹੜਾ ਵੀ ਐਂਟਰ ਹੋ ਜਾਏਗਾ ਔਰ ਨਾਮਨੇਚਰ ਪੇਪਰ ਲੈ ਜਾਵੇਗਾ ਸਾਰੇ ਪ੍ਰਬੰਧ ਕੀਤੇ ਗਏ ਸਾਰੇ ਪ੍ਰਬੰਧਨ ਤੁਸੀਂ ਦੇਖ ਹੀ ਸਕਦੇ ਹੋ ਉੱਥੇ ਸਾਰੇ ਉਚਿਤ ਉਚਿਤ ਅਧਿਕਾਰੀ ਆਏ ਹੋ ਨੇ ਪੁਲਿਸ ਵਾਲੇ ਪੂਰਾ ਪ੍ਰੋਪਰ ਪ੍ਰਬੰਧ ਹੈਗਾ ਮੇਰਾ ਨਾਮ ਜਸ਼ਨ ਕੁਮਾਰ ਹੈ ਮੈਨੂੰ ਆਰਓ ਲ ਮੇਕੋ 11 ਪਿੰਡ ਨੇ ਜਿਹੜੀ ਲਿਸਟ ਹੈਗਾ ਬਲੱਗਨ, ਕਮਾਲਪੁਰ ਅਫਗਾਨਾ, ਹਰਦੋਸ਼ਨੀ, ਅਲਰਟ ਪਿੰਡੀ, ਬਾਉਪਰਾ ਅਫਗਾਨਾ, ਅਲੋਨਾ, ਮਕੰਦਪੁਰ, ਸਿੰਘਵਾਲ, ਚੱਗੂਵਾਲ, ਹਸਨਪੁਰ, ਪੋਰਵਾਲ ਅਰੰਗ। ਇਸ ਸਥਾਨ ਦੇ ਪ੍ਰਬੰਧਨ ਕਾਲ ਕਿੰਨੇ ਬੰਦ ਸੁਰੱਖਿਆ ਦੇ ਪ੍ਰਬੰਧ ਪੂਰੇ ਨੇ ਜਿਹੜੀ ਟੀਮਾਂ ਨੇ ਪੁਲਿਸ ਫੋਰਸ ਨਾਲ ਸਾਰੀਆਂ ਲੱਗੀਆਂ ਹੋਈਆਂ ਨੇ ਤੇ ਜਿਹੜੇ ਬੰਦੇ ਨੇ ਹਜੇ 11 ਵਜੇ ਦੀ ਐਂਟਰੀ ਹੋ ਗਈ 3 ਵਜੇ ਤੱਕ ਦਾ ਸਮਾਂ ਆ ਅੰਦਰ ਆਉਂਦਾ 3 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਅੰਦਰ ਐਂਟਰ ਹੋ ਗਿਆ ਉਹਨਾਂ ਦੇ ਆਪਾਂ ਨਾਮੀਨੇਸ਼ਨ ਜ਼ਰੂਰ ਲਗਵਾਓ। ਕੀ ਅਪੀਲ ਹੈ ਜੀ ਮ ਅੰਦੇ ਟੋਕਨ ਨੰਬਰ ਲਵੋ ਲਾਈਨ 'ਚ ਲੱਗੋ ਆਪਣੀ ਵਾਰੀ ਸਰ ਅੰਦਰ ਆਓ ਹਰ ਕੰਮ ਪੰਜਾਬ ਕੋਈ ਭੀੜ ਨਾ ਮਚਾਓ ਜਿਹੜੇ ਬੰਦੇ 3 ਵਜੇ ਤੋਂ ਪਹਿਲਾਂ ਬਲ ਅੰਦਰ ਐਂਟਰ ਹੋ ਜਾਂਦੇ ਨੇ ਹਰ ਇੱਕ ਦਾ ਨਾਮਿਨੇਸ਼ਨ ਜ਼ਰੂਰ ਲਿਆ ਜਾਵੇਗਾ ਠੀਕ ਹੈ ਮੇਰਾ ਨਾਮ ਵਿਕਰਮਜੀਤ ਸਿੰਘ ਹੈ ਮੈਂ ਤੇ ਰਟਨਿੰਗ ਅਫਸਰ ਹਾਂ ਬੂਤ ਆਪਣੇ ਕਲਸਟਰ 11 ਦਾ ਇਹ ਮੈਰੀਟੋਰੀਅ ਸਕੂਲ ਹੈ ਜਿੱਥੇ ਨਾਮਿਨੇਸ਼ਨ ਪੇਪਰ ਜਮ੍ਹਾਂ ਕਰਵਾ ਰਹੇ ਨੇ ਸਾਰੇ ਆਪਣੇ ਕੈਂਡੀਡੇਟਸ ਇੱਥੇ ਟੋਟਲ 11 ਨੋ ਨੋ ਆਰਓਸ ਬੈਠੇ ਹੋਏ ਨੇ ਜਿਹੜੇ ਟੋਟਲ 178 ਪਿੰਡਾਂ ਦੇ ਨਾਮਿਨੇਸ਼ਨ ਪੇਪਰ ਲੈਣਗੇ ਤੇ ਕਿਦਾਂ ਮੇਰੇ ਕੋਲੋਂ 11 ਪਿੰਡ ਨੇ ਤੇ ਉਹਨਾਂ ਦੇ ਅਸੀਂ ਅੱਜ 11 ਵਜੇ ਤੋਂ ਲੈ ਕੇ 3 ਵਜੇ ਤੱਕ ਨਾਮਿਨੇਸ਼ਨ ਪੇਪਰ ਪ੍ਰਾਪਤ ਕਰਾਂਗੇ ਅੰਦਰ ਦਾ ਦੇਖਿਆ ਜਾਏ ਤੇ ਸਿਰਫ ਕੀ ਕੀ ਪ੍ਰਬੰਧ ਕੀਤੇ ਗਏ ਸਾਰੇ ਪ੍ਰਬੰਧ ਨੇ ਜੀ ਦੇਖੋ ਜਿਹੜਾ ਬੰਦਾ ਆਏਗਾ ਆਪਣੇ ਲੜੀਵਾਰ ਇੱਕ ਇੱਕ ਕਰਕੇ ਆਪਣੇ ਨਾਮਿਨੇਸ਼ਨ ਪੇਪਰ ਦੇਣਗੇ ਸਾਰੇ ਜਾਣੇ ਤੇ 3 ਵਜੇ ਤੋਂ ਪਹਿਲਾਂ ਜਿਹੜਾ ਵੀ ਬੰਦਾ ਆ ਜਾਏਗਾ ਉਹ ਆਪਣਾ ਨਾਮ ਇਸ ਪੇਪਰ 'ਤੇ ਦੇ ਸਕਦਾ ਸਿਰਫ ਉਹ ਉਮੀਦਵਾਰੀ ਅੰਦਰ ਆਣਗੇ ਉਮੀਦਵਾਰ ਨਾਲ ਉਹਨਾਂ ਦੇ ਲੈ ਕੇ ਆ ਸਕਦਾ ਤਜਵੀਜ਼ ਕਰਤਾ ਤੇ ਜਿਹੜੇ ਆਪਣੇ ਸਮਰਥਕ ਨੇ ਉਹ ਨਾਲ ਸਕੈਂਡਰ ਲੇਖ ਲੈ ਕੇ ਰੱਖਿਆ ਕਾਰਜਕੀਤੀ ਵੀ ਚੱਲ ਜਾਈ ਜਾਏ ਕੋਲ ਲੁਨੀਂਦੇ ਦਾ ਸਾਰਿਆਂ ਨੂੰ ਪਤਾ ਦੱਸੇ ਹੋਏ ਨੇ ਪਹਿਲਾਂ ਪੁੱਛ ਕੇ ਗਏ ਹੋਏ ਨੇ ਔਰ ਨਾਮਿਨੇਸ਼ਨ ਫਾਰਮ ਚਾਹੀਦਾ ਅਨੁਲਾਗ ਚਾਹੀਦਾ ਨਾਲ ਜਿਹੜੇ ਵੀ ਲੋੜਿੰਦੇ ਦਸਤਾਵੇਜ਼ ਨੇ ਉਹ ਦੱਸੇ ਹੋਏ ਸਾਰੇ ਨੂੰ ਲੈ ਕੇ ਆਣਗੇ ਕਿਨੇ ਤੱਕ ਸੁਣਾ ਇਹ 3 ਵਜੇ ਤੱਕ ਦਾ 11 ਵਜੇ ਤੋਂ ਲੈ ਕੇ 3 ਵਜੇ ਆਈ ਵਸ ਤੀਕਾ ਅਜ ਲਾਸਟ ਹੈ ਭੀੜ ਕਾਫੀ ਹੋ ਗਈ ਲੱਗਦਾ 3 ਵਜੇ ਤੱਕ ਕੋ ਗਜੇਗਾ ਕੋਈ ਗੱਲ ਨਹੀਂ ਜਿਹੜਾ ਵੀ ਆਪਣੀ ਇਸ ਪਰਮਿਟ ਦੇ ਅੰਡਰ ਆ ਜਾਏਗਾ 3 ਵਜੇ ਤੱਕ ਔਰ ਨਾਮਿਨੇਚਰ ਪੇਪਰ ਲੈ ਆਵੇਗਾ ਐਂਟਰ ਹੋ ਗਿਆ ਬਿਲਕੁਲ ਬਿਲਕੁਲ ਹਾਂ ਉੱਚ ਅਧਿਕਾਰੀ ਆਲੋ ਹਦਾਇਤਾਂ ਨੇ 3 ਵਜੇ ਤੱਕ ਜਿਹੜਾ ਵੀ ਐਂਟਰ ਹੋ ਜਾਏਗਾ ਔਰ ਨਾਮਿਨੇਚਰ ਪੇਪਰ ਲੈ ਜਾਵੇਗਾ ਸਾਰੇ ਪ੍ਰਬੰਧ ਕੀਤੇ ਗਏ ਸਾਰੇ ਪ੍ਰਬੰਧ ਨੇ ਤੁਸੀਂ ਦੇਖ ਹੀ ਸਕਦੇ ਹੋ ਉੱਥੇ ਕਿ ਸਾਰੇ ਉੱਚ ਅਧਿਕਾਰੀ ਆਏ ਹੋ ਨੇ ਪੁਲਿਸ ਵਾਲੇ ਪੂਰਾ ਪ੍ਰੋਪਰ ਪ੍ਰਬੰਧ ਹੈਗਾ